ਡਾਕਟਰਾਂ ਦੀ ਟੀਮ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਚ ਦਾਖਲ ਹੋਣ ਦੀ ਦਿੱਤੀ ਗਈ ਸਲਾਹ ਡੱਲੇਵਾਲ ਵੱਲੋਂ ਦਿੱਤਾ ਗਿਆ ਕੋਰਾ ਜਵਾਬ ਦੇਖੋ ਪੂਰੀ ਖਬਰ ਪੰਜਾਬ ਪੀਵੀ ਅਣ ਜਾਂਦੇ ਰੋਕ ਕੇ ਸ਼ਾਇਦ ਤੋੜਦਾ ਵੀ ਨਹੀਂ ਚਾਹੀਦਾ ਤੇ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲੋ ਕਿ ਸਾਡੀ ਸੁਪਰਵਾਈਜ਼ਰ ਦੇ ਅੰਦਰ ਤੁਸੀਂ ਆਪਣਾ ਸੰਘਰਸ਼ ਜਾਰੀ ਰੱਖੋ ਸਰ ਹਨੀ ਹਨੀ ਸਰ ਕਹਿੰਦੇ ਸੁਪਰਵਾਈਜ਼ਨ ਚ ਜਾਰੀ ਹੈ ਅੱਛਾ ਨਹੀਂ ਡਾਕਟਰਾਂ ਦੀ ਸੁਪਰਵੀਜ਼ਨ ਹੈਗਾ ਪਰ ਹਾਂ ਜੀ ਨਾ ਤਾਂ ਤੁਸੀਂ ਸੁਪਰਵਾਈਜ਼ਰ ਦਾ ਮਾਨਟਰ ਨਾਲ ਥੋੜੀ ਸੁਪਰਵੀਜ਼ਨ ਹੈ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ ਉਹ ਨਹੀਂ ਨਾ ਮਿਲ ਰਹੀ ਆਪਾਂ ਤਾਂ ਸਿਰਫ ਦੇਖੇ ਜਾ ਰਹੇ ਆ ਤੁਹਾਨੂੰ ਜਿਸਕੇ ਲਈ ਕੁਆਲਿਟੀ ਹੈਗਾ ਉਹ ਰੈਕਸਟ ਦੇਖੋ ਜਿਵੇਂ ਕੰਡੀਸ਼ਨ ਹੈ ਨਾ ਜੀ ਉਸ ਕੋ ਤੇ ਇਹ ਲੱਗਦਾ ਵੀ ਥੋੜਾ ਜਿਹਾ ਆਪਾਨੂੰ ਚਾਹੀਦਾ ਹੈ ਤੁਹਾਡਾ ਸੰਘਰਸ਼ ਆਪਣੇ ਲੀਕ ਤੇ ਉਦਾਂ ਹੀ ਚੱਲਦਾ ਰਹੇਗਾ ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਮੂੰ ਨਾ ਮੂੰ ਰਹੀ ਨਾਲ ਉਹ ਜੀ ਥੋੜਾ ਬਿਲਕੁਲ ਵੀ ਨਾ ਲਓ ਸਰ ਮੂੰ ਰਹੀ ਚੱਲੂਗਾ ਨਾ ਹੈ ਮੈਡੀਕਲ ਟਰੀਟਮੈਂਟ ਹੈ ਤਾਂ ਦੇਖੋ ਉਹਨੂੰ ਲੈਣਾ ਚਾਹੀਦਾ ਟਰੀਟਮੈਂਟ ਵੀ ਨਹੀਂ ਅਸੀਂ ਤਾਂ ਸਪੋਰਟ ਕਵਾਂਗੇ ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਥੋੜਾ ਲੰਬਾ ਚੱਲੇ ਸਰ ਇਦਾਂ ਸਾਨੂੰ ਇਹ ਖਤਰਾ ਹੈ ਕਿ ਚੇਨ ਛੇਤੀ ਰ ਟੁੱਟ ਦੇ ਸਰ ਜਿਹੜੀ ਨਾ ਪ੍ਰਗਨ ਜੀ ਜਿਹੜੀ ਇਹ ਗੱਲ ਕਹੀ ਹੈ ਨਾ ਇਹਨਾਂ ਨੇ ਮਤਲਬ ਇਹੀ ਇਹੀ ਜਦੋਂ ਅਸੀਂ ਪੁੱਛਦੇ ਹਾਂ ਤੇ ਇਹ ਇਹੀ ਕਹਿੰਦੇ ਡਾਕਟਰਸ ਕਹਿੰਦੇ ਆ ਜਿਹੜੀ ਆ ਗੱਲ ਨੂੰ ਵੀ ਇਹ ਇਹ ਮਨਾਓ ਜੀ ਅਸੀਂ ਅਸੀਂ ਕਹੇ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਜੀ ਜਿੱਦਾਂ ਤੁਹਾਡੀ ਚੂਸ ਕਰ ਲਓ ਸਰ ਜਿਹੜੀ ਮਰਜ਼ੀ ਲੈ ਲਓ ਤੁਸੀਂ ਇੱਥੇ ਆ ਲਓ ਨਾਲਾ ਹਸਪਤਾਲ ਹੈ ਰਜਿੰਦਰਾ ਹਸਪਤਾਲ ਹੈ ਜਿੱਥੇ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਿੱਥੋਂ ਵੀ ਤੁਸੀਂ ਇਹ ਸਭ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ ਅਸੀਂ ਤੇ ਸਿਰਫ ਬੇਨਤੀ ਲੈ ਕੇ ਆਏ ਕਿ ਡਾਕਟਰਾਂ ਦੇ ਅੰਦਰ ਕਰੋ ਕਿਤੋਂ ਦੇ ਵੀ ਡਾਕਟਰ ਹੋ ਸਰ ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਮਾਹੌਲ ਦੇ ਜੇ ਜੇ ਇਹ ਵਾਸਤੇ ਨਹੀਂ ਇਹ ਵਾਸਤੇ ਹਾਂਜੀ ਇਹ ਅਦਰਬਾਈ ਦੇ ਦਿੱਤੇਗੀ ਲੇਕਿਨ ਕਿਤੇ ਵੀ ਹਾਂਜੀ ਅਸੀਂ ਤੇ ਇੱਥੇ ਦੀ ਸਭ ਪ੍ਰੋਵਾਈਡ ਕਰਾਂਗੇ ਪੂਰੀ ਸੁਪਰਵਾਈਜ਼ਨ ਵਿੱਚ ਜੋ ਵੀ ਇਨਵੈਸਟੀਗੇਸ਼ਨਾਂ ਨੇ ਟ੍ਰੀਟਮੈਂਟ ਤਾਂ ਅਸੀਂ ਤੁਹਾ ਤੋਂ ਬਿਨਾ ਪੁੱਛੇ ਦਵਾਵਾਂਗੇ ਨਹੀਂ ਸਰ ਜੋ ਵੀ ਫਿਰ ਵੀ ਆਪਾਂ ਦੇਖੀਏ ਨਾ ਜੀ ਐਕਟਿਵ ਟ੍ਰਿਪ ਲੱਗ ਜਾਣਾ ਕਿੰਨੀ ਟ੍ਰਿਪ ਵੀ